ਹਾਂਜੀ ਜੋ ਹਾਲਾਤ ਤੁਸੀਂ ਦੇਖ ਰਹੇ ਹੋ ਬਾਈ ਬਣੇਵੇ ਪੰਜਾਬ ਦੇ ਕਿ ਨੌਜਵਾਨ ਸਾਡੇ ਜ਼ਿਲਾਂ 'ਚ ਬੰਦ ਨੇ ਐਨਐਸਏ ਲਗੀਆਂ ਨੇ ਭੁਖ ਹੜਤਾਲਾਂ ਦੇ ਨੇ ਖੂਨ ਦੀਆਂ ਕੁੱਲਟੀਆਂ ਕਰੀ ਜਾਂਦੇ ਆ ਤੇ ਦੂਜੇ ਪਾਸੇ ਜੇ ਕੋਈ ਉਹਨਾਂ ਦੇ ਹੱਕ ਦੇ ਵਿੱਚ ਹਾਰਾ ਨਾਰਾ ਵੀ ਮਾਰਦਾ ਉਹ ਵੀ ਹਾਰਾ ਨਾਰਾ ਜਿਹੜਾ ਮਾਰਨ ਦਿੱਤਾ ਨਹੀਂ ਜਾ ਰਿਹਾ ਲੋਕਾਂ ਦਾ ਕੱਠ ਵੀ ਨਾ ਹੁਣ ਦਿੱਤਾ ਜਾ ਰਿਹਾ ਸੋਭਾ ਹੀ ਅੱਜ ਕੱਠ ਸੀਗਾ ਅੰਮ੍ਰਿਤਸਰ ਦੇ ਵਿੱਚ ਤੇ ਉਹ ਕੱਠ ਨੂੰ ਰੋਕਣ ਲਈ ਬ ਇਹਨਾਂ ਨੇ ਹਰ ਯਤਨ ਕੀਤੇ ਨੇ ਕਰ ਸਾਨੂੰ ਵੀ ਅੱਥੋਂ ਰਾਤ ਨੂੰ ਜਾਂਦਿਆਂ ਨੂੰ ਚੱਕ ਲਿਆ ਗਿਆ ਤਾਕਾਮੁਕੀ ਕਰਕੇ ਗੱਡੀ ਸੱਟ ਕੇ ਲੈ ਗਏ ਆ ਸਭ ਤੋਂ ਦੁੱਖ ਦੀ ਗੱਲ ਹੈ ਕਿ ਪੱਗਾਂ ਵੀ ਲਾਜ਼ਤੀਆਂ ਨਹੀਂ ਵਾਂਗ ਸਿਆਂ ਜੋ ਤੂੰ ਦਿੱਲੀ ਦਾ ਹੱਥ ਹੁਕਾ ਬਣ ਕੇ ਜੋ ਕੈਰ ਤੂੰ ਪੰਜਾਬ ਦੀ ਜਵਾਨੀ ਤੇ ਢਾ ਰਿਆਂ ਇਹ ਸਦਾ ਨਹੀਂ ਪਾਵਰਾਂ ਰਹਿੰਦੀਆਂ ਹੁੰਦੀਆਂ ਸਦਾ ਇਹ ਤਾਂ ਇੱਥੇ ਵੱਡੇ ਵੱਡੇ ਤੁਰ ਗਏ ਇਹੋ ਜਿੰਨਾਂ ਨੇ ਇੱਥੇ ਸੈਂਕੜੇ ਸਾਲ ਹਜ਼ਾਰਾਂ ਸਾਲ ਰਾਜ ਕੀਤਾ ਤੇ ਉਹ ਨਹੀਂ ਰਹੇ ਉਹਨਾਂ ਦੇ ਕੋਈ ਦੀਵਾ ਬਲਣ ਵਾਲਾ ਵੀ ਨਹੀਂ ਬਚਿਆ ਪਰ ਤੂੰ ਜੋ ਜ਼ੁਲਮ ਕਰ ਰਿਹਾ ਹੈ ਇਸ ਵੇਲੇ ਲਗਾਤਾਰ ਸਾਹ ਘੁੱਟ ਰਿਹਾ ਲੋਕਾਂ ਦਾ ਜੇ ਤਾਂ ਲੋਕਾਂ ਦੇ ਅੰਦਰ ਹੋਇਆ ਮਾੜਾ ਮੋਟਾ ਕੋਈ ਰੜਕ ਫਿਰ ਤਾਂ ਲੋਕ ਜ਼ਰੂਰ ਤੇਰਾ ਜਵਾਬ ਦੇਣਗੇ ਜੇ ਭਾਈ ਅਣਖ ਰੜਕ ਮਾਰੀ ਗਈ ਹੈ ਜਾਵਰ ਸਾਡੀ ਜਿਹੜੀ ਸਿੱਖ ਦਾ ਕਿ ਸਾਡੀ ਨੌਜਵਾਨੀ ਜਿਹੜੀ ਨੌਜਵਾਨ ਤੇ ਮਗਰ ਖੜਨਾ ਹੁਣ ਧੜਕ ਜੋਧੇ ਜਿਹੜੇ ਸਾਡੇ ਸਾਡੀਆਂ ਨਸਲਾਂ ਨੂੰ ਬਚਾਉਣ ਲਈ ਬਈ ਇੱਥੇ ਅਰਲਾ ਪਾਉਂਦੇ ਸੀ ਪ੍ਰਚਾਰ ਕਰਦੇ ਸੀ ਹੁੱਕਾ ਦੁੰਦੇ ਸੀ ਕਿ ਆਪਣੀਆਂ ਨਸਲਾਂ ਬਚਾ ਲੋ ਆਪਣੇ ਜਵਾਕ ਬਚਾ ਲੋ ਚਟਿਆਂ ਤੋਂ ਪਤਾ ਨਹੀਂ ਕਿੰਨਿਆਂ ਕਨੇ ਕਿੱਤਾ ਛੱਤਾ ਕਿੰਨਿਆਂ ਕਨੇ ਦਸਤਾਰਾਂ ਬੰਨ ਲੀਆਂ ਕਿੰਨਿਆਂ ਕਨੇ ਅਮਰ ਸ਼ਕਲੇ ਸਕੀ ਨਾ ਜੁੜ ਗਏ ਉਹਨਾਂ ਨੂੰ ਸੁਣ ਸੁਣ ਪਰ ਤੂੰ ਉਹਨਾਂ ਨੂੰ ਵਿਚਾਕੇ ਅੰਦਰ ਤਣ ਤ ਤੇ ਉਲਟਾ ਹਨ ਕੱਠ ਵੀ ਨਹੀਂ ਹੋਣ ਦੇ ਦੇ ਸਾਡੇ ਕੱਟ ਕਿਨੇ ਕਰਨਾ ਬਾਈ ਜਿਨ੍ਹਾਂ ਨੇ ਕੱਟ ਕਰਨਾ ਉਹਦਾ ਸਾਡੇ ਖੜੇ ਆ ਗਏ ਅਸਾਗਰ ਦੀ ਬੋਟੀ ਟੰਡਕਾ ਚਲਾਉਂਦੀ ਆ ਉਹ ਤੇ ਰੀਲਾਂ ਬਣਾਉਣ ਤੇ ਰੁਜੇ ਹੋਏ ਨੇ ਰੁਜੇ ਹੋਏ ਨੇ ਉਹਦਾ ਹਾਲਾਤ ਅਇ ਤੁਰ ਸਾਡੀ ਜਿਹੜੀ ਮਾਸਕ ਪਦਰਤਾ ਸਾਡਾ ਨਿਹਾਰ ਸਾਡਾ ਮਾਸਕ ਪਦਰ ਦੇ ਉੱਤੇ ਆ ਚੁੱਕਿਆ ਕਿ ਅਸੀਂ ਉੱਥੇ ਉਲਝੇ ਖੜੇ ਆ ਬਈ ਦੂਜੇ ਪਾਸੇ ਜੋ ਤੂੰ ਕੰਮ ਫੜਿਆ ਹੋਇਆ ਪੰਜਾਬ ਦੇ ਅੰਦਰ ਸ਼ਾਇਦ ਹੰਕਾਰ ਤੇਰੇ ਦਿਮਾਗ ਨੂੰ ਇੰਨਾ ਚੜ ਗਿਆ ਤੈਨੂੰ ਐ ਲੱਗਦਾ ਕਿ ਮੈਂ ਬਹੁਤ ਪਤਾ ਨਹੀਂ ਕੀ ਬਣ ਗਿਆ ਪਰ ਇਹ ਸਦਾ ਨਹੀਂ ਰਹਿੰਦੀਆਂ ਆ ਪਾਵਰਾਂ ਪੋਜੀਸ਼ਨਾਂ ਮਤਰਾ ਕੋਈ ਗੱਲ ਨਹੀਂ ਲੋਕ ਇਸ ਗੱਲ ਦਾ ਜਵਾਬ ਦੇਣਗੇ ਸੋ ਅਪੀਲ ਕਰਦਾ ਮੈਂ ਕਿ ਹਲੇ ਵੀ ਇਕੱਠੇ ਹੋ ਜੋ ਤੇ ਯਾਦ ਰੱਖਿਓ ਤੁਹਾਡੇ ਟੀਕੇ ਲਾ ਲਾ ਕੇ ਦੇਖਦੇ ਜੋ ਜੋ ਕੇ ਦੇਖਦੇ ਆ ਵੀ ਜਦੋਂ ਇਹਨਾਂ ਦੇ ਕੋਈ ਬੰਦਿਆਂ ਨੂੰ ਫੜਦੇ ਆ ਵੀ ਲੋਕ ਇਕੱਠੇ ਹੁੰਦੇ ਆ ਜਾਂ ਨਹੀਂ ਹੁੰਦੇ ਤੇ ਵਾਰੀ ਸਾਰਿਆਂ ਦੀ ਹੋਣੀ ਆ ਤੇ ਸਮਾਂ ਬਹੁਤ ਮਾੜਾ ਆਉਣਾ ਬਾਈ ਸੋ ਅਪੀਲ ਆ ਬਾਈ ਇਕੱਠੇ ਹੋ ਜਾ ਕਰੋ ਲਾਂਤਾਂ ਪਾਓ ਇਹਨਾਂ ਨੂੰ ਬੁੱਚੜਾਂ ਨੂੰ ਜੋ ਬੁੱਚੜਾਂ ਪਣਦੇ ਉੱਤੇ ਸਰਕਾਰ ਉਤਰੀ ਹੋਈ ਐ ਕੋਈ ਫਾਇਦਾ ਨਹੀਂ ਭਾਈ ਜਿਹੜਾ ਕੱਟ ਸੀ ਭੋਗਾਂ ਦੇ ਕਰਨਾ ਹੈ ਮਗਰੋਂ ਉਹ ਕੱਟ ਸੀ ਪਹਿਲਾਂ ਹੀ ਕਰ ਲਗੇ ਆ ਹੁਣ ਲੋੜ ਆ ਸਾਨੂੰ ਮਗਰੋਂ ਕੋਈ ਫਾਇਦਾ ਨਹੀਂ ਵਰਸ਼ੀਆਂ ਮਨਾਉਣ ਦਾ ਕੱਟ ਕਰਨ ਦਾ ਮੁੜ ਕੇ ਯਾਦ ਕਰਦੇ ਆ ਗਿਆ ਬੰਦਿਆਂ ਨੇ ਕਿ ਬੰਦੇ ਬਹੁਤ ਚੰਗੇ ਸੀ ਜੋ ਘਾਣ ਐ ਇਸ ਵੇਲੇ ਪੰਜਾਬ ਦਾ ਹੋ ਰਿਹਾ ਇਸ ਪੱਖ ਤੋਂ ਨਹੀਂ ਕਿ ਇਕੱਲਾ ਆਵਾਜ਼ ਹੀ ਦੱਬੀ ਜਾ ਰਹੀ ਐ ਹਰ ਪੱਖ ਤੋਂ ਸੋ ਅਪੀਲ ਆ ਬਾਈ ਸਾਰਿਆਂ ਨੂੰ ਕਿ ਇਕੱਠੇ ਹੋ ਕੇ ਲੜਨ ਦੀ ਲੋੜ ਐ ਘਰੋਂ ਨਿਕਲਣ ਦੀ ਲੋੜ ਐ ਘਰੇ ਵੜਿਆ ਗੱਲ ਨਹੀਂ ਬਣਨੀ ਕੋਈ ਗੱਲ ਨਹੀਂ ਪਾਂਸਿਆ ਸਮਾਂ ਸਦਾ ਇੱਕੋ ਜਿਹਾ ਨਹੀਂ ਰਹਿੰਦਾ ਸਮਾਂ ਬਦਲਦਾ ਰਹਿੰਦਾ ਕੋਈ ਗੱਲ ਨਹੀਂ ਲੋਕ ਤਰ੍ਹਾਂ ਜਵਾਬ ਜ਼ਰੂਰ ਦੇਣ